ਤੇ ਸਾਰੇ ਜਣੇ ਕਿਵੇਂ ਹੋ? ਤੇ ਸਾਰੇ ਜਣੇ ਡੇਂਗੂ ਤੋਂ ਸਾਰੇ ਜਣਿਆਂ ਦੀ ਬਚਤ ਹੋਊਗੀ। ਤੇ ਹੁਣ ਠੰਡ ਆ ਗਈ ਤੇ ਠੰਡ ਆ ਗਈ, ਠੰਡ ਦੇ ਵਿੱਚ ਹੁਣ ਆਪਾਂ ਨੂੰ ਪਾਠ ਕਰਨ ਦਾ ਵੀ ਵਧੀਆ ਮੌਕਾ ਹੈ ਨਾ, ਕਿਉਂਕਿ ਠੰਡ ਦੇ ਵਿੱਚ ਆਪਾਂ ਨੂੰ ਟਾਈਮ ਮਿਲ ਜਾਇਆ ਕਰੂਗਾ। ਤੇ ਬਾਕੀ ਸਿਰੇ ਠੰਡ ਤੋਂ ਬਚਾਅ ਰੱਖੋ ਆਪਣਾ ਸਾਰਾ, ਕਿਉਂਕਿ ਆਉਂਦੀ ਤੇ ਕਹਿੰਦੇ ਜਾਂਦੀ ਠੰਡ ਹੀ ਮਾਰ ਦਿੰਦੀ ਆ ਨਾ। ਸਾਰੇ ਜਣੇ ਠੰਡ ਦਾ ਬਚਾਅ ਰੱਖੋ। ਤੇ ਆਪਣੇ ਨਾਲ ਇੱਕ ਬਾਈ ਜੁੜ ਗਿਆ ਤੇ ਇਹ ਮੈਨੂੰ ਐਂ ਲੱਗਦਾ ਆਪਣਾ ਹੀ ਹੈ ਕੋਈ। ਤੇ ਕਮੈਂਟ ਜ਼ਰੂਰ ਕਰਿਆ ਕਰੋ, ਪਤਾ ਲੱਗਦਾ ਰਹਿੰਦਾ ਵੀ ਕੌਣ ਕਿੱਥੋਂ ਜੁੜਿਆ। ਲੈ, ਹੋਰ ਸੁਣਾਓ ਗੱਲਬਾਤ। ਆ ਮੀਨੂ, ਕੀ ਹਾਲ ਚਾਲ ਨੇ ਤੇਰੇ? ਇੱਕ ਮਿੰਟ, ਆਪਾਂ ਇੱਕ ਫਿਲਟਰ ਲਾ ਲਈਏ ਨਿੱਕਾ ਜਿਹਾ, ਜਾਂ ਸਾਫ ਘੱਟ ਆਉਂਦਾ, ਪਤਾ ਨਹੀਂ ਫਿਲਟਰ ਇਹਦਾ ਕਿੱਥੇ ਹੈ। ਹੈਲੋ, ਫਿਲਟਰ ਤਾਂ ਆਪਾਂ ਨੂੰ ਇੱਥੇ ਆਇਆ ਨਹੀਂ। ਤੇ।